ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਬਹੁਤ ਵੱਡੀ ਖਬਰ ਦੀ ਅਪਡੇਟ ਲੈ ਕੇ ਇਸ ਵਕਤ ਹਾਜ਼ਰ ਹੈਗੇ ਆਂ ਅਬੋਹਰ ਦੇ ਸਰਕਾਰੀ ਹਸਪੀਟਲ। ਇਹ ਤਸਵੀਰਾਂ ਦੇਖ ਰਹੇ ਹੋ ਅਬੋਹਰ ਦੇ ਸਰਕਾਰੀ ਹਸਪੀਟਲ ਦੀਆਂ, ਜਿੱਥੇ ਭਾਗਸਰ ਦੇ ਮੌਜੂਦਾ ਸਰਪੰਚ ਸੁਧੀਰ ਕੂਕਣਾ ਨੂੰ ਰੈਫਰ ਕੀਤਾ ਗਿਆ ਹੈ ਕਿਉਂਕਿ ਉਹਨਾਂ ਦੇ ਬਾਜੂ ਉੱਪਰ ਗੋਲੀ ਲੱਗੀ ਹੈ। ਇਹ ਬਹੁਤ ਵੱਡੀ ਖਬਰ ਹੈ ਦੋਸਤੋ ਕਿ ਅਬੋਹਰ ਦੇ ਪਿੰਡ, ਬੱਲੂਆਣਾ ਹਲਕਾ ਦੇ ਵਿੱਚ ਪਿੰਡ ਹੈ, ਪਿੰਡ ਭਾਗਸਰ, ਜਿੱਥੋਂ ਦੇ ਸਰਪੰਚ ਨੇ ਸੁਧੀਰ ਕੂਕਣਾ ਜੀ, ਉਹਨਾਂ ਦੇ ਮੋਢੇ ਉੱਪਰ ਗੋਲੀ ਲੱਗੀ ਹੈ। ਅੱਜ ਉਹ ਆਪਣੇ ਘਰ ਨੂੰ ਜਾ ਰਹੇ ਸੀ ਆਪਣੀ ਇਨੋਵਾ ਗੱਡੀ ਦੇ ਉੱਪਰ ਤੇ ਉਹਨਾਂ ਦੇ ਉੱਪਰ ਦੋ ਨਕਾਬਪੋਸ਼ ਨੌਜਵਾਨ ਸੀਗੇ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਦੇ ਨੇ। ਜਿਵੇਂ ਉਹ ਗੱਡੀ ਰੋਕਦੇ ਨੇ ਤੇ ਸ਼ੀਸ਼ਾ ਨੀਵਾਂ ਕਰਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਵਿੱਚੋਂ ਇੱਕ ਨੌਜਵਾਨ ਸੁਧੀਰ ਕੂਕਣਾ ਉੱਪਰ ਫਾਇਰ ਕਰ ਦਿੰਦਾ ਹੈ। ਹਾਲਾਂਕਿ ਇਸ ਮਾਮਲੇ ਵਿੱਚ ਕੀ ਰੰਜਿਸ਼ ਸੀ, ਕੀ ਕਾਰਨ ਰਿਹਾ, ਇਹ ਤਾਂ ਨਹੀਂ ਪਤਾ ਚੱਲ ਸਕਿਆ, ਕਿਉਂਕਿ ਸਭ ਤੋਂ ਪਹਿਲਾਂ ਇਲਾਜ ਬਹੁਤ ਜ਼ਰੂਰੀ ਸੀ। ਪਰ ਇਹ ਘਟਨਾ ਜਿਹੜੀ ਹੈ ਭਾਗਸਰ ਪਿੰਡ ਦੇ ਵਿੱਚ ਹੋਈ ਹੈ ਤੇ ਆਪਣੇ ਆਪ 'ਚ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਅਬੋਹਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਅਬੋਹਰ ਉਪਮੰਡਲ ਦੇ ਪਿੰਡ ਕੱਲਰ ਖੇੜਾ ਵਿੱਚ ਵੀ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਸਰਪੰਚ ਪਤੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਤੇ ਹੁਣ ਬੱਲੂਆਣਾ ਹਲਕਾ ਦੇ ਪਿੰਡ ਭਾਗਸਰ ਤੋਂ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਸਰਪੰਚ ਸੁਧੀਰ ਕੂਕਣਾ, ਜੋ ਕਿ ਮੌਜੂਦਾ ਸਰਪੰਚ ਨੇ, ਉਹਨਾਂ ਨੂੰ ਖੇਤ ਤੋਂ ਘਰ ਜਾਂਦੇ ਹੋਏ ਦੋ ਨੌਜਵਾਨ ਰਸਤੇ ਵਿੱਚ ਰੋਕਦੇ ਨੇ। ਜਿਵੇਂ ਉਹ ਆਪਣੀ ਇਨੋਵਾ ਗੱਡੀ ਨੂੰ ਰੋਕਦੇ ਨੇ ਤੇ ਉਹਨਾਂ ਵਿੱਚੋਂ ਇੱਕ ਨੌਜਵਾਨ ਉਹਨਾਂ ਉੱਪਰ ਫਾਇਰ ਕਰ ਦਿੰਦਾ ਹੈ ਤੇ ਫਾਇਰ ਜਾ ਕੇ ਲੱਗਦਾ ਹੈ ਸੁਧੀਰ ਕੂਕਣਾ ਦੇ ਮੋਢੇ ਉੱਪਰ। ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ, ਉਹਨਾਂ ਦੀ ਇਨੋਵਾ ਗੱਡੀ ਦਾ ਸ਼ੀਸ਼ਾ ਵੀ ਟੁੱਟ ਜਾਂਦਾ ਹੈ ਇਸ ਘਟਨਾ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤੇ ਸੁਧੀਰ ਕੂਕਣਾ ਨੂੰ ਲੈ ਕੇ ਆਂਦਾ ਗਿਆ ਹੈ ਅਬੋਹਰ ਦੇ ਸਰਕਾਰੀ ਹਸਪੀਟਲ। ਤੇ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਸਰਕਾਰੀ ਹਸਪੀਟਲ ਦੀਆਂ। ਇੱਥੇ ਪੁਲਿਸ ਵੀ ਪਹੁੰਚੀ ਹੋਈ ਹੈ, ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਤੇ ਪੁਲਿਸ ਨਾਲ ਵੀ।
ਜੀ, ਇੱਥੇ ਹਸਪੀਟਲ ਸਿੱਧੇ ਆਏ ਆ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਤੁਹਾਨੂੰ ਸਰ?
ਸੂਚਨਾ ਸਾਨੂੰ ਤੇ ਮਿਲੀ ਸੀ ਵੀ ਸਰਪੰਚ ਸਾਹਿਬ ਦੇ ਇਸ ਤਰ੍ਹਾਂ ਜਾਂਦਿਆਂ ਟਾਈਮ ਕਿਸੇ ਨੂੰ ਗੋਲੀ ਮਾਰਤੀ ਹੈ। ਪਰ ਅਜੇ ਤੱਕ ਗੱਲ ਕੋਈ ਕਲੀਅਰ ਨਹੀਂ ਹੋ ਰਹੀ ਜੀ, ਇਹ ਤਾਂ ਹੁਣ ਉੱਥੇ ਮੌਕੇ ਤੇ ਜਾਇਆ ਪਤਾ ਲੱਗੇਗਾ। ਇੱਕ ਤਰ੍ਹਾਂ ਬਸ ਪੇਸ਼ੈਂਟ ਨੂੰ ਲਿਆਂਦਾ ਸੀ।
मेरो छोटो भाई है, कजन भाई है जी। सुधीर कूकणा, अणंग गोली लागी है। और जय सिंह भाई साहब, हमारा बड़ा भाई साहब है, लेके आया है। मन्ने जियां ही फोन करियो, मैं बठूं आया।
ਕਿਸ ਤਰ੍ਹਾਂ ਕੀ ਘਟਨਾ ਹੀ ਭਾਈ ਜੀ, ਕਿਆਂ?
भाई साहब, वो खेत तो तूड़ी बनन लाग रही, तूड़ी बनन लाग रही, वो खेत कन जान लाग रही, रास्ता में खेत हो। बीं में कोई दो नकाबपोश बंदा मिलिया। बां के भाई जी, या भाई जी, आने सोचो भी गांव का छोरा भी तूड़ी को सीजन है। अर इयां करके यार बन शीशो ऑन करियो और बींग करके बींग दौरान मैं कन्ने कोनी हो, पर मन्ने इयां लाग गयो लग।
एक में चला दे तू।
ਠੀਕ ਹੈ।
ਦੋਸਤੋ, ਇਹ ਤਸਵੀਰਾਂ ਦੇਖ ਲਓ, ਇਹ ਉਸੇ ਗੱਡੀ ਦੀਆਂ ਤਸਵੀਰਾਂ ਨੇ। ਇਹ ਉਹੀ ਇਨੋਵਾ ਕਾਰ ਹੈ ਜਿਸ ਵਿੱਚ ਭਾਗਸਰ ਦੇ ਮੌਜੂਦਾ ਸਰਪੰਚ ਸੁਧੀਰ ਕੂਕਣਾ, ਜੋ ਕਿ ਆਪਣੀ ਇਸ ਗੱਡੀ ਦੇ ਵਿੱਚ ਸਵਾਰ ਹੋ ਕੇ ਖੇਤਾਂ ਤੋਂ ਆਪਣੇ ਘਰ ਨੂੰ ਜਾ ਰਹੇ ਸੀ, ਕਿਉਂਕਿ ਅੱਜ ਕੱਲ੍ਹ ਤੂੜੀ ਕੱਢਣ ਦਾ ਸਮਾਂ ਹੈਗਾ ਤੇ ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਜੋ ਨਕਾਬਪੋਸ਼ ਨੇ ਉਹ ਕੋਈ ਤੂੜੀ ਕੱਢਣ ਵਾਲੇ ਹੈਗੇ ਨੇ, ਇਸ ਕਰਕੇ ਉਹਨਾਂ ਨੇ ਭਰਾਤਰੀ ਦੇ ਤੌਰ ਤੇ ਆਪਣੀ ਗੱਡੀ ਰੋਕੀ। ਜਿਵੇਂ ਉਹ ਗੱਡੀ ਰੋਕਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਸ਼ੀਸ਼ਾ ਨੀਵਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਇਹਨਾਂ ਵਿੱਚੋਂ ਇੱਕ ਨਕਾਬਪੋਸ਼ ਉਹਨਾਂ ਉੱਪਰ ਫਾਇਰ ਕਰ ਦਿੰਦਾ ਹੈ ਤੇ ਫਾਇਰ ਉਹਨਾਂ ਦੇ ਮੋਢੇ ਉੱਪਰ ਲੱਗਦਾ ਹੈ। ਇਸ ਤੋਂ ਬਾਅਦ ਨਕਾਬਪੋਸ਼ ਭੱਜ ਜਾਂਦੇ ਨੇ।
ਪਰ ਉਸ ਤੋਂ ਬਾਅਦ ਸਰਪੰਚ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਹੁਣ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਫਰੀਦਕੋਟ ਵਾਸਤੇ, ਤਾਂ ਕਿ ਅਗਲਾ ਇਲਾਜ ਮਿਲ ਸਕੇ।
ਜੀ, ਉਹਨਾਂ ਦੇ ਨਾ ਗੋਲੀ ਲੱਗੀ ਸੀਗੀ ਇੱਥੇ। ਜੀ। ਫਿਰ ਉਹਨਾਂ ਨੂੰ ਪਰਚਾ ਕੱਟ ਕੇ ਇੱਕ ਵਾਰੀ ਰੈਫਰ ਕਰ
ਗੋਲੀ ਅੰਦਰ ਹੀ ਸੀ ਕਿ ਗੋਲੀ ਅੰਦਰ?
ਰੈਫਰ ਕੀਤਾ ਜੀ?
ਫਰੀਦਕੋਟ।
Faridkot Medical College. Thank you, doctor ਸਾਹਿਬ।
ਤੁਸੀਂ ਦੋਸਤੋ ਸਿਵਲ ਹਸਪੀਟਲ ਦੇ ਡਾਕਟਰ ਤੋਂ ਵੀ ਸੁਣਿਆ ਕਿ ਸਰਪੰਚ ਸੁਧੀਰ ਕੂਕਣਾ ਦੇ ਮੋਢੇ ਉੱਪਰ ਗੋਲੀ ਲੱਗੀ ਹੈ ਤੇ ਹੁਣ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ ਫਰੀਦਕੋਟ ਮੈਡੀਕਲ ਕਾਲਜ ਵਾਸਤੇ, ਤਾਂ ਕਿ ਉਹਨਾਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਬਿਹਤਰ ਇਲਾਜ ਮਿਲ ਸਕੇ, ਕਿਉਂਕਿ ਗੋਲੀ ਦੇ ਲੱਗਣ ਤੋਂ ਬਾਅਦ ਸਰੀਰ ਵਿੱਚ ਜ਼ਹਿਰ ਫੈਲਣ ਦਾ ਵੀ ਖਤਰਾ ਹੋ ਜਾਂਦਾ ਹੈ। ਲੇਕਿਨ ਜਦੋਂ ਇਲਾਜ ਸਮੇਂ ਤੇ ਮਿਲ ਜਾਏ ਤਾਂ ਇਹ ਜ਼ਖਮ ਜਿਹੜੇ ਉਹ ਭਰੇ ਜਾ ਸਕਦੇ ਨੇ। ਪਰ ਸਵਾਲ ਇਹ ਹੈ ਕਿ ਸੁਧੀਰ ਕੂਕਣਾ ਉੱਪਰ ਹਮਲਾ ਕਰਨ ਵਾਲੇ ਕੌਣ ਸਨ, ਕਿਹਨਾਂ ਨੇ ਹਮਲਾ ਕਰਵਾਇਆ, ਇਹ ਹਮਲਾ ਕਿਉਂ ਹੋਇਆ? ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਫਿਲਹਾਲ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇਸ ਤਰ੍ਹਾਂ ਦੇ ਘਟਨਾਕ੍ਰਮ ਜਿਹੜੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਦਹਿਸ਼ਤ ਪੈਦਾ ਕਰਦੇ ਨੇ ਤੇ ਪੁਲਿਸ ਨੂੰ ਚਾਹੀਦਾ ਦਹਿਸ਼ਤਗਰਦੀ ਫੈਲਾਉਣ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਇੱਕ ਮਿਸਾਲ ਕਾਇਮ ਹੋ ਸਕੇ ਕਿ ਇਸ ਤਰ੍ਹਾਂ ਦੇ ਜੋ ਲੋਕ ਜਿਸ ਤਰ੍ਹਾਂ ਦੀ ਕਾਰਵਾਈਆਂ ਕਰਦੇ ਨੇ, ਦਹਿਸ਼ਤ ਫੈਲਾਉਂਦੇ ਆ, ਉਹਨਾਂ ਦੇ ਖਿਲਾਫ ਇੰਨੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਸ ਤੋਂ ਬਾਅਦ ਇਸ ਤਰ੍ਹਾਂ ਦੇ ਹਮਲੇ ਕਰਨ ਵਾਲੇ 100 ਵਾਰੀ ਸੋਚਣ ਵੀ ਉਹਨਾਂ ਨਾਲ ਬਹੁਤ ਹੀ ਮਾੜਾ ਸਲੂਕ ਹੋਏਗਾ। ਨਹੀਂ ਤਾਂ ਦੋਸਤੋ, ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਪੈਦਾ ਹੋ ਰਹੇ ਨੇ, ਉਹਨਾਂ ਤੋਂ ਲੱਗਦਾ ਹੈ ਵੀ ਲੋਕ ਜਿਹੜੇ ਆ ਖੌਫ ਦੇ ਸਾਏ ਵਿੱਚ ਜੀ ਰਹੇ ਨੇ ਤੇ ਖੌਫ ਦੇ ਸਾਏ ਦੇ ਵਿੱਚੋਂ ਸਿਰਫ ਪੁਲਿਸ ਕੱਢ ਸਕਦੀ ਹੈ ਤੇ ਅਬੋਹਰ ਦੀ ਪੁਲਿਸ ਬਹੁਤ ਹੀ ਕਾਬਲ ਹੈਗੀ ਹੈ। ਅੱਜ ਤੱਕ ਪੁਲਿਸ ਨੇ ਕੋਈ ਵੀ ਮਾਮਲਾ ਐਜਾ ਨਹੀਂ ਹੈਗਾ ਜਿਹੜਾ ਸੋਲਵ ਆਊਟ ਨਾ ਕੀਤਾ ਹੋਵੇ ਤੇ ਇਹ ਮਾਮਲੇ ਨੂੰ ਵੀ ਪੁਲਿਸ ਬਹੁਤ ਜਲਦੀ ਸੁਲਝਾਏਗੀ ਤੇ ਜੋ ਲੋਕ ਹਮਲਾਵਰ ਨੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਏਗਾ।